ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਇਹ ਸਟਾਲ ਜੋ ਭੈਣ ਲਾਉਂਦੀ ਆ, ਇਹ ਬੱਸ ਸਟੈਂਡ ਧਨੌਲਾ ਕੋਲ ਚਾਹ ਦੀ ਸਟਾਲ ਲਾਉਂਦੀ ਆ ਭੈਣ। ਜੋ ਵੀ ਵੀਰ ਭਾਈ ਆ ਕੇ ਮਦਦ ਕਰਨਾ ਚਾਹੁੰਦਾ ਭੈਣ ਦੀ ਜ਼ਰੂਰ ਕਰੋ। ਭੈਣ ਦੇ ਦੋ ਬੇਟੀਆਂ, ਇੱਕ ਬੇਟਾ ਤੇ ਬਾਕੀ ਘਰ ਦੀ ਡੈਥ ਹੋ ਗਈ ਸੀ ਵੀਰੇ 9 ਸਾਲ ਪਹਿਲਾਂ। ਤੇ ਭੈਣ ਰਹਿੰਦੇ ਵੀ ਕਿਰਾਏ ਤੇ ਨੇ। ਤੇ ਬਾਕੀ ਜਿਹੜਾ ਸਮਾਨ ਸਾਰਾ ਦੇਖ ਰਹੇ ਹੋ ਸਟਾਲਾਂ, ਇਹ ਵੀ ਕਿਰਾਏ ਤੇ ਆ ਵੀਰੇ। ਕੋਈ ਵੀ ਵੀਰ ਭਾਈ ਆ ਕੇ ਮਦਦ ਕਰਨਾ ਚਾਹੁੰਦਾ ਅੱਗੇ ਜ਼ਰੂਰ ਕਰਿਓ। ਤੇ ਬਾਕੀ ਉਹਨੂੰ ਭੈਣ ਨਾਲ ਸਾਰੀ ਗੱਲਬਾਤ ਕਰਾਉਣੇ ਆਗੇ। ਭੈਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿੰਨਾ ਟਾਈਮ ਹੋ ਗਿਆ ਜੀ ਇੱਥੇ ਆਪਾਂ ਨੂੰ ਜੀ?
4-5 ਦਿਨ ਹੋਏ ਨੇ ਵੀਰੇ।
ਅੱਛਾ, 4-5 ਦਿਨ ਹੋ ਗਏ ਜੀ। ਉਦੋਂ ਪਹਿਲਾਂ ਭੈਣੇ ਕੀ ਕਰਦੇ ਜੀ?
ਉਦੋਂ ਪਹਿਲਾਂ ਵੀਰੇ ਮੈਂ ਦਿਹਾੜੀ ਦੱਪਾ ਕਰਦੀ ਸੀ।
ਅੱਛਾ ਜੀ।
ਹਾਂ, ਹੁਣ ਦਿਹਾੜੀ ਦੱਪਾ ਹੁੰਦਾ ਨਹੀਂ ਹੈਗਾ ਗਾ।
ਹਾਂਜੀ ਠੀਕ ਆ।
ਤੇ ਹੁਣ ਫਿਰ ਮੈਂ ਚਲ ਆਹ ਚਾਹ ਦੀ ਸਟਾਲ ਲਾਈ ਆ।
ਅੱਛਾ, ਖਰਚਾ ਪਾਣੀ ਵੀ ਕੱਢਣਾ ਹੁੰਦਾ ਜੀ।
ਖਰਚਾ ਪਾਣੀ ਵੀ ਕੱਢਣਾ ਹੁੰਦਾ ਵੀਰੇ।
ਫਿਰ ਜਵਾਕਾਂ ਦੀ ਪੜ੍ਹਾਈ ਲਿਖਾਈ ਦਾ ਵੀ ਔਖਾ ਹੋ ਜਾਂਦਾ।
ਕਿਰਾਏ ਤੇ ਰਹਿੰਦੇ ਵੀਰੇ, ਇੱਕ ਫਿਰ ਉਹਨਾਂ ਦੀ ਪੜ੍ਹਾਈ ਵੀ ਮੈਂ ਕਰਾਉਂਦੀ।
ਕਿੰਨੇ ਜਵਾਕ ਨੇ ਜੀ?
ਦੋ ਗੁੱਡੀਆਂ ਵੀਰੇ, ਇੱਕ ਬੇਟਾ।
ਦੋ ਗੁੱਡੀਆਂ ਇੱਕ ਬੇਟਾ ਜੀ। ਫਿਰ ਉਹਨਾਂ ਨੇ ਪੜ੍ਹਾਈ ਦਾ ਬਹੁਤ ਔਖਾ ਹੋ ਜਾਂਦਾ ਹੋਊਗਾ ਜੀ।
ਫਿਰ ਵੀਰੇ ਬਸ ਹੁਣ ਚਾਹ ਦੀ ਸਟਾਲ ਤਾਂ ਹੀ ਲਾਈ ਆ ਨਾ, ਚੱਲ ਕੁਛ ਮਦਦ ਹੋ ਜੇ।
ਅੱਛਾ ਜੀ। ਅੱਛਾ ਠੀਕ ਆ ਜੀ, ਚਲੋ ਵਧੀਆ ਗੱਲ ਆ। ਤੇ ਪਹਿਲਾਂ ਦਿਹਾੜੀ ਤਾਂ ਆਪਾਂ ਕਰਦੇ ਹੁੰਦੇ ਜੀ।
ਪਰ ਦਿਹਾੜੀ ਆਪਾਂ ਕਰਦੀ ਸੀ ਵੀਰੇ, ਹੁਣ ਹੁੰਦਾ ਨਹੀਂ ਹੈਗਾ।
ਅੱਛਾ ਜੀ।
ਹਾਂ, ਘਰ ਵਾਲੀ ਡੈਥ ਹੋਈ ਹੋਈ ਆ ਵੀਰੇ।
ਘਰ ਵਾਲਾ ਜੀ? ਅੱਛਾ ਜੀ, ਕੀ ਗੱਲਬਾਤ ਹੋ ਗਈ ਸੀ ਜੀ?
ਹਾਂ, ਉਹਨਾਂ ਨੂੰ ਅਟੈਕ ਹੋ ਗਿਆ ਸੀਗਾ, 9 ਸਾਲ ਹੋ ਗਏ ਉਹਨਾਂ ਨੂੰ।
ਅੱਛਾ ਜੀ, ਬਹੁਤ ਮਾੜਾ ਹੋਇਆ ਸੀਗਾ ਜੀ। ਤੇ ਕੋਈ ਮਾਤਾ ਹੈਗੀ ਆਪਣੇ ਘਰੇ ਜੀ?
ਨਾ, ਕੋਈ ਵੀ ਨਹੀਂ ਹੈਗਾ ਵੀਰੇ ਮਦਦ ਕਰਨ ਵਾਲਾ।
ਅੱਛਾ ਜੀ। ਅੱਛਾ ਜੀ, ਤੁਸੀਂ ਇਕੱਲੇ ਹੋ ਕਮਾਉਣ ਵਾਲੇ ਘਰੇ?
ਇਕੱਲੇ ਆ।
ਅੱਛਾ ਜੀ। ਤੇ ਬਈ ਆਓ ਸਾਰੇ ਬਈ ਭੈਣ ਦੀ ਆ ਕੇ ਮਦਦ ਜ਼ਰੂਰ ਕਰੋ। ਜੋ ਵੀ ਚੀਜ਼ ਬਾਈ ਦੇਣਾ ਚਾਹੁੰਦਾ, ਮਦਦ ਕਰਨਾ ਚਾਹੁੰਦਾ। ਜੇ ਵੀ ਕੋਈ ਵੀ ਬਾਈ ਨਹੀਂ ਮਦਦ ਕਰਨਾ ਚਾਹੁੰਦਾ ਤਾਂ ਵੀਡੀਓ ਨੂੰ ਵੀਰੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀਰੇ। ਤੇ ਆਹ ਸਾਰਾ ਤੁਸੀਂ ਸਮਾਨ ਦੇਖ ਰਹੇ ਹੋ ਨਾ ਵੀਰੇ, ਇਹ ਵੀ ਕਿਰਾਏ ਤੇ ਆ ਬਾਈ। 100 ਰੁਪਿਆ ਇਹਦਾ ਕਿਰਾਇਆ, ਜਿਹੜਾ 100 ਰੁਪਿਆ ਦਿਨ ਦਾ ਬਣਨਾ ਹੁੰਦਾ ਉਹ ਕਿਰਾਏ 'ਚ ਵਗ ਜਾਂਦਾ ਬਾਈ। ਕੋਈ ਵੀ ਬਾਈ ਜਾਂ ਰੇਹੜੀ ਜਾਂ ਕੋਈ ਪੈਸਾ ਟੱਕਾ ਦੇਣਾ ਚਾਹੁੰਦਾ ਆ ਕੇ ਭੈਣ ਨੂੰ ਜ਼ਰੂਰ ਆ ਕੇ ਤੇ ਮਦਦ ਕਰੋ ਵੀਰੇ। ਧਨੌਲਾ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਭੈਣ ਸਟਾਲ ਲਾਉਂਦੀ ਹੈਗੀ। ਤੇ ਬਾਈ ਤੁਸੀਂ ਵੀ ਇੱਥੇ ਹੀ ਹੋ ਆਪਣੀ ਹੈ ਸਰ? ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਇੱਥੇ ਭੈਣ ਨੂੰ?
ਇਹਨੂੰ 3-4 ਦਿਨ ਹੋ ਗਏ ਵੀਰੇ।
ਅੱਛਾ ਜੀ।
ਇਹ ਕਹਿੰਦੇ ਮੇਰੇ ਤੋਂ ਕੰਮ ਨਹੀਂ ਹੋ ਰਿਹਾ, ਕਹਿੰਦੇ ਮੈਂ ਕੀ ਕਰਾਂ। ਮੈਂ ਕਿਹਾ ਚੱਲ ਤੁਸੀਂ ਇੱਥੇ ਚਾਹ ਦੀ ਸਟਾਲ ਲਾ ਲਓ। ਮੈਂ ਕਿਹਾ ਕੋਈ ਗੱਲ ਨਹੀਂ, ਜਿੰਨੀ ਥੋੜੀ ਹੈਲਪ ਕਰਾਂਗੇ।
ਅੱਛਾ ਜੀ। ਹਾਂਜੀ
ਬਾਕੀ ਯਾਰ ਮਿੱਤਰਾਂ ਨੂੰ ਕਹਤਾ ਬਾਈ ਤੁਸੀਂ ਇਹਦੀ ਹੈਲਪ ਕਰੋ ਵੱਧ ਤੋਂ ਵੱਧ।
ਹਾਂਜੀ ਹਾਂਜੀ, ਠੀਕ ਆ, ਵਧੀਆ ਗੱਲ ਹੈ ਜੀ।
ਬਾਕੀ ਵਿਚਾਰੀ ਰਹਿਣੀ ਕਿਰਾਇਆ ਦਿਆ ਕਰੂਗੀ ਯਾਰ ਬੰਦਾ, ਮਹਿੰਗਾਈ ਦਾ ਦੌਰ ਹੈ।
ਤੇ ਉਹ ਮਹਿੰਗਾਈ ਦਾ ਦੌਰ ਹੈ ਜੀ, ਹਨਾ ਜੀ, ਜਵਾਕ ਦਾ ਔਖਾ
ਇਹਦੇ ਵੀ ਮਸਾਂ ਨੂੰ ਜਿਹੜੇ 100 ਰੁਪਏ ਬਣਦਾ ਯਾਰ ਸਾਰੀ ਦਿਹਾੜੀ ਹੈ।
ਫੇਰ ਜੀ।
ਹੁਣ ਇਹਨੂੰ ਕਹਤਾ ਮੈਂ ਕੋਈ ਗੱਲ ਨਹੀਂ, ਜਿੰਨੀ ਤੇਰੀ ਹੈਲਪ ਹੋਊ ਅਸੀਂ ਕਰਾਂਗੇ।
ਹਾਂ ਕਰਾਂਗੇ, ਚਲੋ ਬਹੁਤ ਵਧੀਆ ਜੀ ਤੁਹਾਡਾ ਹਨਾ, ਬਹੁਤ ਬਹੁਤ ਵਧੀਆ ਤੁਸੀਂ ਖੜੇ ਹੋ ਜਿਹੜਾ ਨਾਲ ਐ।
ਹਾਂਜੀ
ਬਾਕੀ ਅੱਜ ਦੇ ਟਾਈਮ 'ਚ ਹਨਾ ਕੰਮ ਕਰਕੇ ਕਿਰਤ ਕਰਕੇ ਆਪਣੀ ਹਨਾ ਮਿਹਨਤ ਉਹੀ ਬਹੁਤ ਵਧੀਆ ਜੀ ਹਨਾ।
ਹਾਂ ਯਾਰ, ਮਿਹਨਤ ਕਰਕੇ ਕਮਾਉਂਦੀ ਆ ਵੀਰੇ, ਸਾਨੂੰ ਯਾਰ ਚੱਲ ਬਹੁਤ ਵਧੀਆ।
ਕੋਈ ਨਾ ਜੀ, ਫਲ ਭੈਣੇ ਜ਼ਰੂਰ ਮਿਲੂਗਾ। ਤੇ ਭੈਣੇ ਮਾੜਾ ਜਿਹਾ ਐਡਰੈਸ ਦੱਸ ਦਿਓ ਜੀ ਇੱਕ ਵਾਰ ਤੁਸੀਂ ਵੀ ਜੀ, ਵੀ ਕਿੱਥੇ ਆ ਜੀ ਇਹ?
ਬੱਸ ਸਟੈਂਡ ਧਨੌਲਾ ਵੀਰੇ।
ਬੱਸ ਸਟੈਂਡ ਧਨੌਲਾ ਦੇ। ਠੀਕ ਆ ਜੀ ਵੀਰੇ, ਬੱਸ ਸਟੈਂਡ ਧਨੌਲਾ ਵੀਰੇ, ਆ ਕੇ ਇੱਥੇ ਜ਼ਰੂਰ ਮਦਦ ਕਰੋ ਭੈਣ ਦੀ ਵੀਰੇ। ਮਹਿੰਗਾਈ ਦਾ ਦੌਰ ਆ, ਦੋ ਬੱਚੇ ਨੇ ਹਨਾ ਜੀ, ਇੱਕ ਦੋ ਗੁੱਡੀਆਂ ਮਤਲਬ ਕਿ ਇੱਕ ਮੁੰਡਾ ਹੈਗਾ ਹਨਾ ਜੀ। ਪੜ੍ਹਾਉਣ ਲਿਖਾਈ ਦਾ ਵੀ ਔਖਾ ਹੈਗਾ ਜੀ, ਤੁਹਾਨੂੰ ਪਤਾ ਅੱਜ ਦੇ ਟਾਈਮ ਵਿੱਚ ਹਨਾ ਪੜ੍ਹਾਈ ਲਿਖਾਈ ਕਿੰਨਾ ਮਹਿੰਗਾਈ ਹੋਈ ਪਈ ਆ, ਸਾਰੇ ਕਾਸੇ ਦੀ ਮਹਿੰਗਾਈ ਹੋਈ ਪਈ ਹੈਗੀ। ਜ਼ਰੂਰ ਆਓ ਬਾਈ, ਮਦਦ ਕਰੋ ਭੈਣ ਦੀ, ਠੀਕ ਹੈ ਜੀ। ਤੇ ਬਾਕੀ ਬਾਈ ਜੇ ਕੋਈ ਵੀਰ ਮਦਦ ਕਰਨਾ ਚਾਹੁੰਦਾ ਤੇ ਬਾਕੀ ਮੈਂ ਨੰਬਰ ਤੇ ਨੀਚੇ ਮੈਂਸ਼ਨ ਕਰ ਦਿੰਦਾ ਗਾ, ਠੀਕ ਹੈ ਵੀਰੇ। ਇਹ ਤੁਸੀਂ ਦਿਖਾ ਦੇਣਾ, ਇੱਧਰ ਬੱਸ ਸਟੈਂਡ ਹੈਗਾ ਇੱਧਰ ਆਹ ਦੇਖ ਲਓ ਰੋਡ ਆਉਂਦਾ ਵੀਰੇ, ਠੀਕ ਹੈ ਜੀ। ਤੇ ਧਨੌਲਾ ਬੱਸ ਸਟੈਂਡ ਕੋਲ ਦੁਕਾਨ ਆ ਵੀਰੇ, ਹੁਣੀ ਕਰੀ ਹੈਗੀ ਵੀਰੇ। ਭੈਣ ਤੋਂ ਦਿਹਾੜੀ ਰੱਪਾ ਨਹੀਂ ਹੁੰਦਾ, ਇਸ ਕਰਕੇ ਸਟਾਲ ਕਰ ਲਈ ਵੀਰੇ। ਖਰਚਾ ਪਾਣੀ ਕੱਢਣਾ ਉਹ ਵੀ ਔਖਾ, ਠੀਕ ਹੈ ਜੀ। ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ, ਜਿਹੜਾ ਧੰਨਵਾਦ ਜੀ, ਜਿਹੜਾ ਵੀ ਮਿਹਨਤ ਕਰਕੇ ਖਾਂਦਾ, ਕਿਰਤ ਕਰਕੇ ਖਾਂਦਾ, ਮਾਲਕ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ। ਹਾਂ ਠੀਕ।